अध्यक्ष जी, बड़े दुख से कहना पड़ता है कि आजकल पंजाब ड्रग्स की समस्या में पूरी तरह इस चपेट में आ गया है। कई गांव तो ऐसे हैं जहां पर एक दिन में 15 से 20 लाख रुपए की स्मैक एक दिन में बिक जाती है। तो ये समस्या बहुत बड़ी है, पंजाब की जवानी बर्बाद हो रही है।
ਇਸ ਪਿੰਡ ਦੇ ਵਿੱਚ ਵਿਕਦਾ ਹੈ ਸ਼ਰੇਆਮ ਚਿੱਟਾ, ਜਿੱਥੇ ਭਗਵੰਤ ਮਾਨ ਦੀ ਸਰਕਾਰ ਵੱਲੋਂ ਇਹ ਦਾਅਵਾ ਕੀਤਾ ਜਾਂਦਾ ਹੈ ਕਿ ਉਹਨਾਂ ਨੇ ਪੰਜਾਬ ਨੂੰ ਨਸ਼ਾ ਮੁਕਤ ਬਣਾ ਦਿੱਤਾ ਹੈ ਅਤੇ ਦੂਜੇ ਪਾਸੇ ਯੁੱਧ ਨਸ਼ਾ ਵਿਰੁੱਧ ਦੀ ਮੁਹਿੰਮ ਵੀ ਸ਼ੁਰੂ ਕੀਤੀ ਗਈ ਸੀ, ਤਾਂ ਹੁਣ ਇਹ ਮੁਹਿੰਮ ਫੇਲ ਹੁੰਦੀ ਨਜ਼ਰ ਆ ਰਹੀ ਹੈ। ਇੱਕ ਪਾਸੇ ਤਾਂ ਵੱਡੇ ਵੱਡੇ ਬੈਨਰ ਲਗਾ ਕੇ ਇਸ ਚੀਜ਼ ਦੀ ਮਸ਼ਹੂਰੀ ਕੀਤੀ ਜਾਂਦੀ ਹੈ ਕਿ ਜੇਕਰ ਕੋਈ ਨਸ਼ਾ ਵੇਚਦਾ ਹੈ ਤਾਂ ਹੇਠਾਂ ਦਿੱਤਾ ਹੋਏ WhatsApp number ਤੇ ਕੰਟੈਕਟ ਕਰੋ ਜਾਂ ਉਸ ਦੀ ਜਾਣਕਾਰੀ ਭੇਜੋ, ਤੇ ਦੂਜੇ ਪਾਸੇ ਦੇਖਣ ਨੂੰ ਆਉਂਦੀ ਹੈ ਪੰਜਾਬ ਦੇ ਇੱਕ ਪਿੰਡ ਦੀ ਅਜਿਹੀ ਤਸਵੀਰ ਜਿਸ ਦੀ ਕੰਧਾਂ ਉੱਤੇ ਸ਼ਰੇਆਮ ਲਿਖਿਆ ਹੋਇਆ ਨਜ਼ਰ ਆ ਰਿਹਾ ਹੈ ਕਿ ਚਿੱਟਾ ਇੱਧਰ ਵਿਕਦਾ ਹੈ। ਲੋਕਲ ਪਿੰਡ ਦੇ ਲੋਕਾਂ ਵੱਲੋਂ ਇਹ ਇਲਜ਼ਾਮ ਲਗਾਏ ਜਾ ਰਹੇ ਹਨ ਕਿ ਉਹਨਾਂ ਦੀ ਸ਼ਿਕਾਇਤ ਦੇ ਉੱਤੇ ਪੁਲਿਸ ਉਹਨਾਂ ਨੂੰ ਅਰੈਸਟ ਤਾਂ ਕਰ ਲੈਂਦੀ ਹੈ ਜੋ ਚਿੱਟਾ ਵੇਚਦੇ ਨੇ ਪਿੰਡ ਦੇ ਵਿੱਚ, ਪਰ ਕੁਝ ਹੀ ਸਮੇਂ ਵਿੱਚ ਛੱਡ ਦਿੰਦੇ ਨੇ ਤੇ ਉਹ ਵਾਪਸ ਆ ਕੇ ਚਿੱਟਾ ਵੇਚਣ ਲੱਗ ਜਾਂਦੇ ਨੇ। ਤੇ ਜੇ ਗੱਲ ਕੀਤੀ ਜਾਵੇ ਇਸ ਪਿੰਡ ਦੇ ਉੱਤੇ ਚਿੱਟਾ ਵੇਚਣ ਵਾਲੇ ਉੱਤੇ ਹੁਣ ਕੋਈ ਕਾਰਵਾਈ ਹੋਈ ਜਾਂ ਨਹੀਂ ਹੋਈ, ਇਸ ਦੇ ਬਾਰੇ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ, ਪਰ ਇੱਕ ਵੀਡੀਓ ਜ਼ਰੂਰ ਸਾਹਮਣੇ ਆਈ ਹੈ ਜਿਸ ਦੇ ਵਿੱਚ ਪੰਜਾਬ ਪੁਲਿਸ ਦੇ ਮੁਲਾਜ਼ਮ ਇਹ ਲਿਖੇ ਹੋਏ ਨੂੰ ਮਟੇ ਰਹੇ ਹਨ ਤੇ ਪਿੰਡ ਵਾਲਿਆਂ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ, ਕਿਉਂਕਿ ਲੋਕਾਂ ਅਨੁਸਾਰ ਕੁਝ ਦਿਨ ਪਹਿਲਾਂ ਹੀ ਚਿੱਟੇ ਕਾਰਨ ਇੱਕ ਨੌਜਵਾਨ ਦੀ ਮੌਤ ਹੋ ਗਈ ਸੀ। ਤੇ ਬਾਕੀ ਤੁਸੀਂ ਵੀ ਸੁਣੋ ਇਹਨਾਂ ਵਾਇਰਲ ਵੀਡੀਓਜ਼ ਦੇ ਵਿੱਚ ਕੀ ਕੁਝ ਕਹਿ ਰਹੇ ਨੇ ਪਿੰਡ ਵਾਲੇ।
ਕਹਿੰਦੇ ਸਾਨੂੰ ਤੁਸੀਂ ਚਿੱਟੇ ਵਾਲੇ ਫੜਾਓ। ਮੈਂ ਕਿਹਾ ਤੁਹਾਨੂੰ ਕਿਹੜਾ ਪਤਾ ਨਹੀਂ ਚਿੱਟੇ ਵਾਲਿਆਂ ਦਾ, ਤੁਹਾਨੂੰ ਸਾਰਾ ਪਤਾ ਵੀ ਆਹ ਚਿੱਟਾ ਵੇਚਦਾ, ਆਹ ਨਹੀਂ ਵੇਚਦਾ।
ਸ਼ਰੇਆਮ ਕਹਿੰਦੇ ਆ ਮਹੀਨਾ ਭਰਦੇ ਆ, ਫਿਰ ਸਾਡੇ ਵਰਗੇ ਚੁੱਪ ਕਰ ਜਾਂਦੇ ਆ ਵੀ ਜਦੋਂ ਮਹੀਨਾ ਭਰਦੇ ਆ ਵੀ ਸਾਡੀ ਉੱਥੇ ਕੌਣ ਸੁਣੂਗਾ, ਤੇ ਸੁਣਦੇ ਵੀ ਹੈ ਨਹੀਂ।
ਇੱਥੇ ਸਾਡੇ ਨਾ ਤਾਂ ਜੀ ਕਿਸੇ ਧੀ ਭੈਣ ਦੀ ਡੋਲੀ ਤੁਰੀ ਆ 10 ਸਾਲ ਹੋ ਗਏ ਮੈਨੂੰ ਦੇਖਦੇ ਨੂੰ, ਤੇ ਨਾ ਕਿਸੇ ਮੁੰਡੇ ਦੀ ਬਰਾਤ ਚੜੀ ਆ। ਕਾਰਨ ਚਿੱਟੇ ਦਾ, ਅਗਲਾ ਕਹਿੰਦਾ ਮੌੜ ਚ ਕਰਦੇ ਨਹੀਂ ਰਿਸ਼ਤਾ, ਨਾ ਕੁੜੀਆਂ ਦਾ ਰਿਸ਼ਤਾ ਲੈਂਦੇ ਆ।
ਕਿਸੇ ਦਾ ਮੋਬਾਈਲ ਨਹੀਂ ਛੱਡਦੇ, ਕਿਸੇ ਦੇ ਕਣਕ ਨਹੀਂ ਛੱਡਦੇ, ਧੀਆਂ ਮਟਿਆਰਾਂ ਨੂੰ ਇੱਥੇ ਚੁੰਬੜ ਜਾਂਦੇ ਆ, ਗਲੀ 'ਚ ਸ਼ਰੇਆਮ ਚਿੱਟੇ ਵਾਲੇ ਖੜੇ ਹੁੰਦੇ ਆ।
ਸਾਡੀਆਂ ਕੁੜੀਆਂ ਬਰਾਬਰ ਦੀਆਂ, ਉਹ ਵੀ ਜਿੰਦੇ ਲਾ ਕੇ ਰੱਖਦੇ ਆ ਵੀ ਸਾਡਾ ਰੋਜ਼ ਚਿੱਟੇ ਵਾਲੇ ਕਿਹੜੇ ਵੇਲੇ ਚੁੰਬੜਦੇ ਨੇ, ਇਹਨਾਂ ਦਾ ਪਤਾ ਹੀ ਨਹੀਂ ਕੋਈ।
ਅਸੀਂ ਘਰ ਵੀ ਵਿਕਾਊ ਕਰ ਛੱਡਿਆ, ਤਾਂ ਵੀ ਨਹੀਂ ਕੋਈ ਘਰ ਵੀ ਨਹੀਂ ਲੈਂਦਾ। ਅਗਲਾ ਕਹਿੰਦਾ ਯਾਰ ਇੱਥੇ ਤਾਂ ਚਿੱਟਾ ਹੈਗਾ, ਇੱਥੇ ਹੀ ਕਰਨਾ ਆਪਾਂ ਘਰ ਲੈ ਕੇ।
ਜੇ ਸਾਡੇ ਹੁਣ ਤਿੰਨ ਚਾਰ ਸਾਡੇ ਮੌਤਾਂ ਹੋ ਗਈਆਂ ਚਿੱਟੇ।